ਹਰ ਵਿਅਕਤੀ ਨੂੰ, ਚਾਹੇ ਉਹ ਛੋਟਾ ਬਲਾਕ ਦਾ ਪ੍ਰਧਾਨ ਹੈ, ਚਾਹੇ ਉਹ Punjab Congress ਦਾ ਪ੍ਰਧਾਨ ਹੈ, ਚਾਹੇ ਉਹ ਸਾਬਕਾ Congress ਦਾ ਪ੍ਰਧਾਨ ਹੈ, ਹਰ ਵਿਅਕਤੀ ਨੂੰ ਜਾਬਤੇ 'ਚ ਰਹਿਣਾ ਪਏਗਾ। ਦੇਖੋ, ਮੈਨੂੰ ਨਹੀਂ ਪਤਾ ਸਿੱਧੂ ਸਾਹਿਬ ਨੇ ਕੀ ਕਿਹਾ, ਲੇਕਿਨ ਕਿਸੇ ਪ੍ਰਕਾਰ ਦੀ Congress ਪਾਰਟੀ 'ਚ ਗੁੱਟਬਾਜੀ ਨਹੀਂ ਹੈ। ਹਾਂ, ਛੋਟਾ ਛੋਟੇ ਪਰਿਵਾਰ ਦੇ ਵਿੱਚ ਵੀ ਘਰੇ ਮਾੜੇ ਮੋਟੀ ਗੱਲਬਾਤ ਹੋ ਜਾਂਦੀ ਹੈ, ਸਾਰਾ ਪਰਿਵਾਰ ਵੀ ਕਿਤੇ ਨਾ ਕਿਤੇ ਆਪਣੇ ਵਿਚਾਰ ਅਲੱਗ ਰੱਖਦਾ, ਬੇਟਾ ਆਪਣਾ ਰੱਖਦਾ, ਪੁੱਤਰ ਆਪਣੇ ਰੱਖਦਾ। ਸੋ ਮੇਰੇ ਕਹਿਣ ਦਾ ਮਤਲਬ ਕਿਸੇ ਪ੍ਰਕਾਰ ਦੀ ਕੋਈ ਗੁੱਟਬਾਜੀ ਨਹੀਂ ਹੈ। Congress ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ। ਮੇਰੇ ਸਾਰੇ ਸੀਨੀਅਰਸ ਲੀਡਰ ਨੇ, ਸਭ ਦਾ ਸਾਨੂੰ ਸਾਥ ਦੀ ਲੋੜ ਹੈ। ਨਵਜੋਤ ਸਿੰਘ ਸਿੱਧੂ ਕੀ ਕਹਿ ਰਹੇ ਨੇ, ਉਹ ਸਿੱਧੂ ਸਾਹਿਬ ਨੂੰ ਪੁੱਛੋ। ਹੁਣ ਅੱਸੀ ਵੀਹ ਦਾ ਜਾਂ ਪਚੱਤਰ ਪੱਚੀ ਦਾ ਆਨਸਰ ਸਿੱਧੂ ਸਾਹਿਬ ਦੇ ਸਕਦੇ ਨੇ, ਜਿਹਦਾ ਕੁਐਸਚਨ ਹੁੰਦਾ ਉਹਦੇ ਤੋਂ ਸਵਾਲ ਲਿਆ ਜਾਵੇ। ਦੇਖੋ ਜੀ, ਬਦਲਾਵ ਤਾਂ ਪੂਰੇ ਪੰਜਾਬ ਨੇ ਦੇਖ ਲਿਆ ਕਿ ਕਿਸ ਤਰ੍ਹਾਂ ਤਰੀਕੇ ਦਾ ਬਦਲਾਵ ਆਇਆ। ਲੇਕਿਨ ਜਿੱਥੋਂ ਤੱਕ ਸੁਖਪਾਲ ਖਹਿਰਾ ਜੀ ਦੀ ਗੱਲ ਹੈ, ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਤਸੱਦਦ ਤੇ ਧੱਕੇਸ਼ਾਹੀ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੁਆਰਾ ਕੀਤੀ ਜਾ ਰਹੀ ਹੈ, ਅੱਜ ਪੂਰੀ ਦੁਨੀਆ ਦੇ ਵਿੱਚ ਇਹ ਜ਼ਾਹਿਰ ਹੋ ਗਿਆ ਕਿ ਪੰਜਾਬ ਦੇ ਅੰਦਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਮੁਕੰਮਲ ਤੌਰ ਤੇ ਪੁਲਿਸ ਰਾਜ ਹੈ। ਔਰ ਪੁਲਿਸ ਜਿਹਨੂੰ ਲਾਅ ਐਂਡ ਆਰਡਰ ਦੀ ਸੰਭਾਲਣਾ ਚਾਹੀਦਾ ਸੀ, ਉਹ ਕਿਤੇ ਨਾ ਕਿਤੇ ਆਪਣੇ ਸਕੋਰ ਸੈੱਟ ਕਰਨ ਲੱਗੇ ਹੋਏ ਹੈ। ਜਿਹੜਾ ਵੀ ਉੱਚੀ ਆਵਾਜ਼ 'ਚ ਸਰਕਾਰ ਦੇ ਖਿਲਾਫ ਜਾਂ ਮੁੱਖ ਮੰਤਰੀ ਸਾਹਿਬ ਦੇ ਗੱਲ ਕਰਦਾ ਹੈ, ਉਹਨੂੰ ਪੁਲਿਸ ਮੁਕੱਦਮੇ ਤੇ ਮੁਕੱਦਮਾ ਦਰਜ ਕਰ ਲੈਂਦੀ ਹੈ। ਨਾ ਕੇਵਲ ਪੁਲਿਸ, ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਵੀ ਮਜ਼ਾਕ ਬਣਾਇਆ ਗਿਆ ਹੈ, ਜੁਡੀਸ਼ਰੀ ਦਾ ਮਜ਼ਾਕ ਬਣਿਆ ਹੈ। ਜਿਸ ਪ੍ਰਕਾਰ ਜ਼ਮਾਨਤ ਤੋਂ ਬਾਅਦ ਸੁਖਪਾਲ ਖਹਿਰਾ ਨੂੰ ਦੁਬਾਰਾ ਫੇਰ ਮੁਕੱਦਮਾ ਦਰਜ ਕਰਕੇ ਅੰਦਰ ਕੀਤਾ ਗਿਆ, ਮੈਂ ਇਸ ਦੀ ਨਿੰਦਾ ਕਰਦਾ ਹਾਂ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਔਰ ਤਮਾਮ ਆਫੀਸਰਾਂ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਰੀਤੀ ਰਿਵਾਜ ਕਾਇਮ ਨਾ ਕਰੋ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਇਹਦਾ ਹਰਜਾਨਾ ਭੁਗਤਣਾ ਪਵੇ। ਇਹੀ ਬੇਨਤੀ ਹੈ।
ਕਹਿੰਦੇ ਨੇ ਕਿ ਗੁੱਟਬਾਜੀ ਚੱਲ ਰਹੀ ਹੈ Congress ਦੇ ਵਿੱਚ, ਪਾਰਟੀ ਦੇ ਵਿੱਚ।
ਦੇਖੋ, ਮੈਨੂੰ ਨਹੀਂ ਪਤਾ ਸਿੱਧੂ ਸਾਹਿਬ ਨੇ ਕੀ ਕਿਹਾ, ਲੇਕਿਨ ਕਿਸੇ ਪ੍ਰਕਾਰ ਦੀ Congress ਪਾਰਟੀ 'ਚ ਗੁੱਟਬਾਜੀ ਨਹੀਂ ਹੈ। ਹਾਂ, ਛੋਟਾ ਛੋਟੇ ਪਰਿਵਾਰ ਦੇ ਵਿੱਚ ਵੀ ਘਰੇ ਮਾੜੇ ਮੋਟੀ ਗੱਲਬਾਤ ਹੋ ਜਾਂਦੀ ਹੈ, ਸਾਰਾ ਪਰਿਵਾਰ ਵੀ ਕਿਤੇ ਨਾ ਕਿਤੇ ਆਪਣੇ ਵਿਚਾਰ ਅਲੱਗ ਰੱਖਦਾ, ਬੇਟਾ ਆਪਣਾ ਰੱਖਦਾ, ਪੁੱਤਰ ਆਪਣੇ ਰੱਖਦਾ। ਸੋ ਮੇਰੇ ਕਹਿਣ ਦਾ ਮਤਲਬ ਕਿਸੇ ਪ੍ਰਕਾਰ ਦੀ ਕੋਈ ਗੁੱਟਬਾਜੀ ਨਹੀਂ ਹੈ। Congress ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ। ਮੇਰੇ ਸਾਰੇ ਸੀਨੀਅਰਸ ਲੀਡਰ ਨੇ, ਸਭ ਦਾ ਸਾਨੂੰ ਸਾਥ ਦੀ ਲੋੜ ਹੈ ਔਰ ਇਹਨਾਂ ਦੇ ਸਾਥ ਦੇ ਬਿਨਾਂ, ਮੈਂ ਪਹਿਲਾਂ ਵੀ ਕਹਿਣਾ, ਟੀਮ ਵਰਕ ਤੋਂ ਬਿਨਾਂ ਇਹ ਇੱਥੇ Congress ਪਾਰਟੀ ਅਸੀਂ ਮਜ਼ਬੂਤ ਨਹੀਂ ਕਰ ਸਕਦੇ। ਇਹ ਸਭ ਦੇ ਟੀਮ ਵਰਕ ਦੇ ਨਾਲ ਪਿਛਲੇ ਅਸੀਂ ਡੇਢ ਸਾਲ ਦੇ ਅੰਦਰ Congress ਪਾਰਟੀ ਨੂੰ ਮਜ਼ਬੂਤ ਕੀਤਾ ਹੈ। ਔਰ ਅੱਜ ਦੇ ਇਸੇ ਕਰਕੇ ਸਰਵੇ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਅੰਦਰ ਸੱਤ ਸੀਟਾਂ ਤੇਰਾਂ ਚੋਂ ਅਗਰ ਇਕੱਲਿਆਂ Congress ਪਾਰਟੀ ਲੜਦੀ ਹੈ ਤਾਂ ਉਹ ਪਾਰਲੀਮੈਂਟ ਦੀਆਂ ਸੀਟਾਂ ਜਿੱਤੇਗੀ।
Navjot Sidhu ਅਕਸਰ ਕਹਿੰਦੇ ਨੇ ਕਿ ਪਚੱਤਰ ਅੱਸੀ ਪਝੱਤਰ ਤੇ ਪੱਚੀ ਰਹੇਗਾ, ਪਰ ਹੁਣ ਕਹਿੰਦੇ ਨੇ ਕਿ ਅੱਸੀ ਵੀਹ ਰਹੇਗਾ। ਕਿਸ ਤੋਂ ਇਹ ਗੱਲ ਕੀਤੀ ਜਾਂਦੀ ਹੈ Congress ਦੇ ਵਿੱਚ?
ਦੇਖੋ ਯਾਰ, ਨਵਜੋਤ ਸਿੰਘ ਸਿੱਧੂ ਕੀ ਕਹਿ ਰਹੇ ਨੇ, ਉਹ ਸਿੱਧੂ ਸਾਹਿਬ ਨੂੰ ਪੁੱਛੋ। ਹੁਣ ਅੱਸੀ ਵੀਹ ਦਾ ਜਾਂ ਪਝੱਤਰ ਪੱਚੀ ਦਾ ਆਨਸਰ ਸਿੱਧੂ ਸਾਹਿਬ ਦੇ ਸਕਦੇ ਨੇ। ਜਿਹਦਾ ਕੁਐਸਚਨ ਹੁੰਦਾ, ਉਹਦੇ ਤੋਂ ਸਵਾਲ ਲਿਆ ਜਾਵੇ।
ਪਰ ਰੈਲੀਆਂ ਵਿੱਚ ਸ਼ਾਮਲ ਨਹੀਂ ਹੋ ਰਹੇ, ਉਹ ਕਹਿੰਦੇ ਨੇ ਕਿ ਮੈਂ ਆਪਣੀ ਰੈਲੀ ਜਾਰੀ ਰੱਖਾਂਗਾ।
ਕੋਈ ਗੱਲ ਨਹੀਂ, ਕਿਸੇ ਅਸੀਂ ਦੇਖੋ, ਕੋਈ ਵਿਅਕਤੀ ਕਿਤੇ ਵੀ ਜਾ ਕੇ ਰੈਲੀ ਕਰੇ, Raja Warring ਨੂੰ ਕਿਸੇ ਪ੍ਰਕਾਰ ਦਾ ਕੋਈ ਇਤਰਾਜ਼ ਨਹੀਂ। ਕੋਈ ਵੀ ਕਾਂਗਰਸੀ ਵਿਅਕਤੀ, ਚਾਹੇ ਉਹ ਜ਼ਿਲ੍ਹੇ ਦਾ ਪ੍ਰਧਾਨ ਹੋਵੇ, ਕੱਲ੍ਹ ਨੂੰ ਉਹ ਕਿਸੇ ਦੇ ਮੇਰੇ ਹਲਕੇ ਜਾ ਕੇ ਵੀ ਰੈਲੀ ਕਰੇ, ਕੋਈ ਇਤਰਾਜ਼ ਨਹੀਂ। ਲੇਕਿਨ ਹਰ ਵਿਅਕਤੀ ਨੂੰ, ਚਾਹੇ ਉਹ ਛੋਟਾ ਬਲਾਕ ਦਾ ਪ੍ਰਧਾਨ ਹੈ, ਚਾਹੇ ਉਹ ਪੰਜਾਬ Congress ਦਾ ਪ੍ਰਧਾਨ ਹੈ, ਚਾਹੇ ਉਹ ਸਾਬਕਾ Congress ਦਾ ਪ੍ਰਧਾਨ ਹੈ, ਹਰ ਵਿਅਕਤੀ ਨੂੰ ਜਾਬਤੇ 'ਚ ਰਹਿਣਾ ਪਏਗਾ। ਜੋ ਵਿਅਕਤੀ ਜਾਬਤੇ 'ਚ ਨਹੀਂ ਰਹੇਗਾ, ਉਹਨੂੰ ਮਿਊਜ਼ਿਕ ਫੇਸ ਕਰਨਾ ਪਏਗਾ। ਯਾਨੀ ਕਿ discipline is very important for everybody, ਚਾਹੇ ਉਹ ਵੱਡਾ ਹੈ, ਚਾਹੇ ਉਹ ਛੋਟਾ।